ਭਗਤ ਕਬੀਰ ਸਾਹਿਬ ਦੇ ਕੋਲ ਆਣ ਕਰਕੇ ਇੱਕ ਉਪਦੇਸ਼ ਲੈਣ ਵਾਸਤੇ ਮਨੁੱਖ ਆਇਆ ਤੇ ਹੱਥ ਜੋੜ ਕੇ ਕਹਿਣ ਲੱਗਾ, ਭਗਤ ਕਬੀਰ ਜੀ, ਤੁਸੀਂ ਹਰ ਇੱਕ ਨੂੰ ਉਪਦੇਸ਼ ਕਰਦੇ ਹੋ, ਮੇਰਾ ਵੀ ਮਨ ਕੀਤਾ ਅੱਜ ਤੁਹਾਡੇ ਕੋਲੋਂ ਕੋਈ ਰੱਬ ਦੀ ਗੱਲ ਸੁਣਾ, ਮੈਨੂੰ ਰੱਬ ਦੀ ਗੱਲ ਸੁਣਾ ਦਿਓ। ਭਗਤ ਕਬੀਰ ਸਾਹਿਬ ਨੇ ਗੱਲ ਸੁਣੀ ਪਰ ਧਿਆਨ ਨਾ ਦਿੱਤਾ। ਮੌਜ ਹੈ ਭਗਤਾਂ ਦੀ, ਕੋਈ ਧਿਆਨ ਨਾ ਦਿੱਤਾ। ਫਿਰ ਕਹਿਣ ਲੱਗਾ, ਭਗਤ ਜੀ ਰੱਬ ਦੇ ਪਿਆਰੇ ਹੋ, ਤੁਹਾਡੇ ਕੋਲ ਕਿੰਨੀ ਸੰਗਤ ਆਉਂਦੀ, ਕਿੰਨੇ ਲੋਕ ਆਉਂਦੇ, ਠੀਕ ਹੈ ਵਿਰੋਧ ਵੀ ਉਸ ਸਮੇਂ ਬਹੁਤ ਭਗਤ ਕਬੀਰ ਜੀ ਦਾ ਹੋਇਆ, ਪਰ ਕੁਝ ਰੱਬ ਦੇ ਪਿਆਰ ਵਾਲੇ ਵੀ ਸੰਗਤ ਮਾਣਦੇ। ਕਹਿਣ ਲੱਗਾ, ਭਗਤ ਜੀ ਮੈਨੂੰ ਵੀ ਕੋਈ ਉਪਦੇਸ਼ ਦੇ ਦਿਓ, ਵੇਖੋ ਮੈਂ ਆਪਣਾ ਸਾਰਾ ਕੁਝ ਛੱਡ ਕੇ ਤੁਹਾਡੇ ਕੋਲ ਆਣ ਕੇ ਉਪਦੇਸ਼ ਲੈਣ ਵਾਸਤੇ ਆਇਆ, ਮੈਨੂੰ ਕੋਈ ਉਪਦੇਸ਼ ਰੱਬ ਦੀ ਗੱਲ ਸੁਣਾ ਦਿਓ। ਭਗਤ ਕਬੀਰ ਜੀ ਨਾ ਬੋਲੇ। ਹੁਣ ਅੰਦਰ ਸਹਿਜ ਨਹੀਂ ਹੈ, ਅੰਦਰ ਟਿਕਾ ਨਹੀਂ ਹੈ, ਭਟਕਣਾ ਦੇ ਵਿੱਚ ਹੈ। ਭਟਕਣਾ ਵਿੱਚ ਆਣ ਕਰਕੇ ਫਿਰ ਕਿਹਾ, ਮੈਂ ਸਾਰਾ ਕੁਝ ਛੱਡ ਕੇ ਆ ਕੇ ਤੁਹਾਡੇ ਕੋਲ ਉਪਦੇਸ਼ ਲੈਣ ਆਇਆ, ਤੁਸੀਂ ਮੇਰੀ ਗੱਲ ਨਹੀਂ ਸੁਣਦੇ ਪਏ। ਤੇ ਭਗਤ ਕਬੀਰ ਸਾਹਿਬ ਨੇ ਕਿਹਾ, ਭਲਿਆ ਮੈਂ ਤੇ ਛੱਡ ਕੇ ਆਉਣੀ ਸੀ, ਮੈਂ ਤੇ ਨਾਲ ਚੱਕੀ ਫਿਰਦਾ, ਛੱਡੀ ਕੀ ਫਿਰਦਾ? ਛੱਡਿਆ ਤੇ ਕੁਝ ਨਹੀਂ। ਜਿਹੜੀ ਮੈਂ ਨੂੰ ਛੱਡ ਕੇ ਆਉਣਾ ਸੀ ਉਪਦੇਸ਼ ਲੈਣ ਵਾਸਤੇ, ਗੁਰੂ ਦੀ ਰੱਬ ਦੀ ਗੱਲ ਸੁਣਨ ਵਾਸਤੇ, ਉਹ ਮੈਂ ਤੂੰ ਨਾਲ ਚੱਕੀ ਫਿਰਦਾ, ਤੂੰ ਕਹਿੰਦਾ ਮੈਂ ਸਾਰਾ ਕੁਝ ਛੱਡ ਕੇ ਆਇਆ। ਨਹੀਂ, ਜਦੋਂ ਤੱਕ ਅੰਦਰੋਂ ਮੈਂ ਨਹੀਂ ਮੁੱਕੀ, ਦੁਨੀਆ ਦੇ ਚਾਰ ਪਦਾਰਥ ਛੱਡ ਕੇ ਇਹ ਨਾ ਸਮਝੀ ਮੈਂ ਆਪਣਾ ਆਪ ਵਾਰ ਕਰਕੇ ਆਪਣੇ ਅੰਦਰੋਂ ਮੈਂ ਨੂੰ ਮੁਕਾ ਕਰਕੇ ਰੱਬ ਕੋਲ ਆਇਆ। ਕੀ ਚੜਾ ਰਿਹਾ, ਕੀ ਪਦਾਰਥ ਆਪਣੇ ਆਪ ਦੇ ਭੇਟ ਕਰਕੇ ਕਹਿਣਾ ਮੈਂ ਸਾਰਾ ਕੁਝ ਭੇਟ ਕਰ ਦਿੱਤਾ। ਜਦੋਂ ਤੱਕ ਆਪਾ ਭੇਟ ਨਹੀਂ ਕਰੇਗਾ, ਗੁਰੂ ਦੇ ਘਰ ਵਿੱਚ ਪ੍ਰਵਾਨਤਾ ਨਹੀਂ ਹੈ। ਰੱਬ ਦੇ ਘਰ ਵਿੱਚ ਪ੍ਰਵਾਨਤਾ ਉਦੋਂ ਹੈ ਜਦੋਂ ਆਪਾ ਭੇਟ ਕਰੇਗਾ। ਤਾਂ ਹੀ ਤੇ ਮਹਾਰਾਜ ਨੇ ਕਿਹਾ, ਤਨ ਮਨ ਧਨ ਸਭ ਸੌਂਪ ਗੁਰ ਕੋ। ਬੰਦਾ ਧਨ ਚੜਾ ਕਰਕੇ ਹੰਕਾਰ ਕਰੀ ਫਿਰਦਾ ਹੈ। ਮਹਾਰਾਜ ਨੇ ਕਿਹਾ ਠੀਕ ਹੈ, ਧਨ ਦੀ ਲੋੜ ਹੈ ਪੰਥ ਦੇ ਕਾਰਜਾਂ ਵਾਸਤੇ, ਦੁਨੀਆ ਦੇ ਕਾਰਜਾਂ ਵਾਸਤੇ, ਪਰ ਬੰਦਿਆ ਇੰਨਾ ਨਾ ਸੋਚੀ ਤੂੰ ਧਨ ਚੜਾ ਕਰਕੇ ਬੜਾ ਵੱਡਾ ਧਰਮੀ। ਕਹਿਣ ਲੱਗੇ ਤਨ ਮਨ ਧਨ ਸਭ ਸੌਂਪ ਗੁਰ ਕੋ, ਆਪਣੀ ਮੱਤ ਵੀ ਗੁਰੂ ਅੱਗੇ ਆਣ ਕੇ ਰੱਖ, ਫਿਰ ਮੰਨੇਗਾ ਤੂੰ ਧਰਮੀ ਹੈ। ਉਦੋਂ ਤੱਕ ਧਰਮੀ ਨਹੀਂ ਜਦੋਂ ਤੱਕ ਆਪਣੀ ਆਪ ਦੀ ਹੋਂਦ ਸਮਝੀ ਬੈਠਾ।